14,76,000 ਦਾ ਸੌਦਾ ਹੋਇਆ ਸੀ ਦੋਸਤੋ। ਲਾ ਲਓ ਹਿਸਾਬ, 1476 ਚੱਲ ਰਿਹਾ ਕੰਮ ਜੋਰਾਂ ਤੇ। ਸਾਰੇ ਪੱਟਣੇ ਨੇ ਜਿੰਨੇ ਖੜੇ ਨੇ। ਇਸ ਤਰ੍ਹਾਂ ਦੇ ਨਾਲ ਜਿਹੜਾ ਕੰਮ ਹੈ ਚੱਲ ਰਿਹਾ। ਬਾਈ ਕਹਿੰਦਾ 600 ਰੁਪਈਆ, 700, 600, 700 ਦਿਹਾੜੀ ਚੱਲਦੀ ਹੈ। ਇਸ ਤਰ੍ਹਾਂ ਦੇ ਨਾਲ ਜਿਹੜਾ ਸਫੈਦੇ ਦਾ ਕੰਮ ਹੈ ਜਿਹੜਾ ਚੱਲ ਰਿਹਾ। ਤੁਹਾਨੂੰ ਬੋਲੀ ਵੀ ਦਿਖਾਈ ਸੀ ਇਹਨਾਂ ਦੀ, ਜੋ ਕਿ ਲਾ ਲਓ ਵੀ 14,76,000 ਰੁਪਈਆ। ਆਹ ਸਾਰੇ ਸਫੈਦੇ ਨੇ ਜਿਹੜੇ ਪੱਟਣਗੇ ਹੌਲੀ ਹੌਲੀ, ਪਰ ਸਭ ਤੋਂ ਵੱਡਾ ਸਫੈਦਾ ਸੀ ਜਿਹੜਾ ਆਹ ਸੀਗਾ। ਦੇਖ ਸਕਦੇ ਹੋ ਵੀ ਕਿੰਨਾ ਮੋਟਾ ਇਹ, ਦੋ ਬੰਦਿਆਂ ਦੇ ਜੱਫੇ 'ਚ ਮਸਾਂ ਆਊ। ਤੇ ਇਸ ਤਰ੍ਹਾਂ ਨਾਲ ਵੱਡਾ ਕੰਮ ਹੈ ਜਿਹੜਾ ਚੱਲ ਰਿਹਾ ਪਿੰਡ ਮੋਜੋਵਾਲ ਵਿਖੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਹ ਸਫੈਦਾ 100 ਫੁੱਟ ਤੋਂ ਉੱਪਰ ਹੈ। ਟਰੈਕਟਰ ਦੀ ਛਤਰੀ ਵੀ ਤੋੜਤੀ, ਕਹਿੰਦੇ ਉੱਤੇ ਗਿਰ ਗਿਆ, ਪਰ ਮਸ਼ੀਨੀ ਯੁੱਗ ਹੈ ਹੁਣ। ਦੇਖ ਸਕਦੇ ਹੋ ਵੀ 100 ਫੁੱਟ ਤੋਂ ਉੱਪਰ ਦਾ ਸਫੈਦਾ ਜਿਹੜਾ, ਵਿੱਚ ਹੋਰ ਵੀ ਹੈਗੇ ਨੇ 90-90 ਫੁੱਟ ਦੇ, 100-100 ਫੁੱਟ ਦੇ। ਆਹ ਵਾਟਰ ਬਾਕਸ ਦੀ ਗੱਲ ਸੀ, ਪਰ ਬਚ ਗਿਆ ਵਾਟਰ ਬਾਕਸ। ਜੇ ਕਿਤੇ ਵਾਟਰ ਬਾਕਸ ਕਨੀ ਗੇੜਾ ਖਾ ਜਾਂਦਾ ਤਾਂ ਯਾਨੀ ਕਿ ਵਾਟਰ ਬਾਕਸ ਦਾ ਵੱਡਾ। ਇਹ ਤਾਂ ਹੋਊ 100 ਫੁੱਟ ਦਾ ਹੈ ਨਾ, 100 ਫੁੱਟ ਤੋਂ ਵੀ ਜ਼ਿਆਦਾ ਭਾਵੇਂ ਜੀ ਹੋਵੇ। ਹੈਂ? 100 ਤੋਂ ਵੀ ਵੱਡਾ ਹੈ। ਹੈਂ? ਕਿਵੇਂ ਹੋ ਜੂ ਪੂਰਾ 1476?
ਚਲੋ ਨਹੀਂ ਹੋਊਗਾ।
ਹੋ ਜੂਗਾ, ਚਲੋ ਦੇਖੋ, ਮਿਹਨਤ ਹੈ ਬਾਕੀ ਤੁਹਾਡੀ। ਹੈ ਜੀ? ਟਰੈਕਟਰ ਤੋੜਤਾ?
ਛਤਰੀ ਲੜੀ ਕਰਕੇ ਹੀ ਉਧਰ।
ਉਹ ਪਰਲਾ ਡਾਣਾ ਵੀ ਇਹਦੇ ਨਾਲ ਹੀ ਹੈ। ਆਹ ਲਾ ਲਓ ਵੀ ਦੇਖ ਸਕਦੇ ਹੋ ਵੀ ਕਿੱਥੇ ਤੱਕ ਸਫੈਦਾ ਵੀ ਛਾਤਰੀ ਤੋੜਤੀ ਉਹਦੀ। ਦਿਖਾਉਂਦੇ ਤੁਹਾਨੂੰ ਟਰੈਕਟਰ ਦੀ। 100 ਫੁੱਟ ਤੋਂ ਵੀ ਕਹਿੰਦਾ ਜ਼ਿਆਦਾ ਵੱਡਾ ਹੈ। ਮੈਂ ਇਹੀ ਕਹਿਣਾ ਵੀ ਬੱਚਾ ਬਚੂ ਕਿ ਨਾ। ਆਹ ਛਾਤਰੀ ਕਿਵੇਂ ਟੁੱਟ ਗਈ ਸਫੈਦੇ ਨੇ? ਬੰਦਾ ਤੀ ਨਾਲ। ਫੇਰ ਬਾਈ ਜੀ ਕਿੱਡੀ ਗਲਤੀ ਕਰੀ ਤੀ ਤੁਸੀਂ ਨੇ ਯਾਰ। ਚੱਲ ਛਾਤਰੀ ਨਾਲੇ ਸਰ ਗਿਆ।
20-22 ਲੱਖ ਦੇ ਵੇਚਾਂਗੇ ਅਸੀਂ।
ਹਾਂਜੀ।
ਬਚੂ 10 ਲੱਖ ਤਾਂ।
5 ਲੱਖ ਦਾ ਘੱਟੋ ਘੱਟ।
ਪੰਜ ਬਚ ਜੀ ਬਹੁਤ।
ਪੰਜ ਬਚ।
ਪੰਜ ਬਚ ਜੂ?
ਪੰਜ ਦਾ ਬਚਾਵਾਂਗੇ ਅਸੀਂ, ਮਹਿੰਗਾ ਦੇਵਾਂਗੇ ਅਸੀਂ, ਕਿਹੜਾ ਊਂ ਵੇਚਦੇ ਹਾਂ।
ਠੀਕ ਆ, ਦੋ ਕੁ ਦਾਤਣਾਂ ਦੇਈਂ ਛਾਂਗ ਕੇ। ਦੋਸਤੋ, ਕਹਿੰਦੇ 10 ਲੱਖ ਬਚਾਵਾਂਗੇ 1476 ਚੋਂ। ਇਸ ਤਰ੍ਹਾਂ ਦੇ ਨਾਲ ਜਿਹੜੇ ਸਫੈਦਿਆਂ ਦੀ ਕਟਾਈ ਹੈ ਜਿਹੜੀ ਚੱਲ ਰਹੀ ਹੈ ਪਿੰਡ ਮੋਜੋਵਾਲ, ਦੇਖ ਸਕਦੇ ਹੋ ਵੀ 100 ਫੁੱਟ ਤੋਂ ਉੱਪਰ ਹੈ। ਤੇ ਉੱਧਰ ਵੀ ਖੜੇ ਨੇ ਤੇ ਆਹ ਵੀ ਵਿੱਚ ਵਿੱਚ ਹੈਗੇ ਨੇ 100 ਫੁੱਟ ਵਾਂਗੂ।
ਤਸਵੀਰਾਂ ਵੇਖ ਰਹੇ ਹੋ ਤੁਸੀਂ KHOJ Khabar ਦੇ ਉੱਤੇ। ਆਹ ਦੇਖੋ ਜੀ, ਤੇ ਉੱਧਰ ਖੜੇ ਨੇ ਬਹੁਤ ਮੋਟੇ, ਆਹ ਸਾਹਮਣੇ ਖੜੇ ਨੇ ਸਾਰੇ, ਯਾਨੀ ਕਿ ਪੱਟਣੇ ਨੇ, ਪੁਰਾਣੇ ਨੇ, 50 40 ਸਾਲ ਪੁਰਾਣੇ, 40-50 ਸਾਲ ਪੁਰਾਣੇ ਸਫੈਦੇ ਨੇ ਇਹ, ਕਿਉਂਕਿ ਇੰਨੇ ਮੋਟੇ ਨੇ ਜਿਹੜੇ 40-50 ਸਾਲ 'ਚ ਹੀ ਬਣਨਗੇ। 40 ਤੋਂ 50 ਸਾਲ ਪੁਰਾਣੇ ਸਫੈਦੇ ਨੇ ਜਿਹੜੇ ਪੱਟਣੇ ਨੇ ਸਾਰੇ, ਯਾਨੀ ਕਿ ਇਹਨਾਂ ਦੀ ਬੋਲੀ ਹੋਈ ਸੀਗੀ 4.75 ਲੱਖ ਦੀ, 4.75 ਲੱਖ ਰੁਪਏ ਦੀ ਬੋਲੀ ਹੋਈ ਸੀ ਇਹਨਾਂ ਦੀ। ਆਹ ਦੇਖ ਸਕਦੇ ਹੋ ਤਸਵੀਰਾਂ, ਇਸ ਤਰ੍ਹਾਂ ਦੇ ਨਾਲ ਪੱਟਣ ਦਾ ਕੰਮ ਚੱਲ ਰਿਹਾ। ਦੇਖੋ ਉਹਨਾਂ ਦੇਖੋ ਇਹਨਾਂ ਨੇ ਮੋਟੇ ਨੇ ਵੀ ਦੋ ਦੋ ਬੰਦਿਆਂ ਦੇ ਜੱਫੇ ਚ ਆਉਂਦੇ ਨਹੀਂ, ਬਹੁਤ ਮੋਟਾ ਘਰਿਓ ਹੈ ਇਹਨਾਂ ਦਾ। ਬਹੁਤ ਲੰਮੇ ਨੇ ਜਿਹੜੇ ਹੈਗੇ ਨੇ, ਤੇ ਇੱਧਰ ਵੀ ਖੜੇ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਵੀ ਬਹੁਤ ਮੋਟਾ, ਦੋ ਬੰਦਿਆਂ ਦੇ ਜੱਫੇ ਚ ਆਉਂਦਾ ਨਹੀਂ ਇਹ। ਇਹ ਆਹ ਦੇਖੋ ਇੱਧਰ ਵੀ ਖੜੇ ਨੇ। ਇਹ ਸਾਰੇ ਸਫੈਦੇ ਨੇ ਜਿਹੜੇ ਪੱਟਣ ਦਾ ਕੰਮ ਚੱਲ ਰਿਹਾ। ਸਾਰੇ ਸਫੈਦਿਆਂ ਨੂੰ ਪੱਟਣ ਦਾ ਕੰਮ ਹੈ ਜਿਹੜਾ ਉਹ ਤੁਹਾਨੂੰ ਦੱਸਿਆ। ਠੇਕਾ ਹੋਇਆ ਸੀਗਾ ਤੇ ਠੇਕਾ ਹੋ ਕੇ ਸਿਕਿਉਰਿਟੀ ਭਰੀ ਸੀ 25,000। ਫਿਰ ਜਿਹੜੀ ਬੋਲੀ ਇੱਥੇ ਬਹੁਤ ਮੁਕਾਬਲਾ ਚੱਲਿਆ ਸੀ ਬੋਲੀ ਦਾ, ਸਫੈਦਿਆਂ ਨੂੰ ਪੱਟਣ ਦਾ। ਤੇ ਉਸ ਤੋਂ ਬਾਅਦ ਆਹ ਸਾਰੇ ਸਫੈਦੇ ਨੇ ਜਿਹੜੇ ਕੱਲਾ ਕੱਲਾ ਕਰਕੇ ਪੱਟਣੇ ਨੇ। ਆਹ ਦੇਖੋ ਚੱਲ ਵੀ ਰਹੀ ਹੈ ਪਟਾਈ, ਅੱਗੇ ਤੱਕ ਸਾਰੇ ਖੜੇ ਨੇ, ਦੀਂਦੇ ਨੇ ਤੁਹਾਨੂੰ। ਤੇ ਵਿੱਚ ਮੋਟੇ ਬਹੁਤ ਖੜੇ ਨੇ। ਦੱਸਿਓ ਕਮੈਂਟਾਂ 'ਚ ਵੀ ਕੀ ਗੱਲਬਾਤ ਆ। ਦੇਖੋ ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਆਹ ਸਾਰੇ ਪੱਟਣੇ ਨੇ। ਇਹ ਪੱਟਣ ਦਾ ਕੰਮ ਚੱਲੂਗਾ ਹਜੇ ਹਫ਼ਤਾ 10 ਦਿਨ ਉਰੇ ਸ਼ਾਇਦ। ਆਹ ਦੇਖੋ ਸਾਰੇ ਸਫੈਦੇ ਅੱਗੇ ਤੱਕ ਦੇ ਸਾਰੇ ਜੰਗਲ ਹੈ, ਸਾਰੇ ਪੱਟਣੇ ਨੇ ਸਫੈਦਿਆਂ ਨੂੰ ਜਿਹੜਾ, ਕਿਉਂਕਿ ਠੇਕੇ ਤੇ ਇਹਦੀ ਬੋਲੀ ਹੈ ਜਿਹੜੀ ਹੋ ਚੁੱਕੀ ਹੈ। ਬਾਂਸਲ ਬਾਂਸਲ ਨੇ ਉਹਨਾਂ ਦੇ ਨਾਂ ਬੋਲੀ ਹੈ ਜਿਹੜੀ ਟੁੱਟ ਚੁੱਕੀ ਹੈ 14,76,000 ਦੀ। ਹੁਣ ਉਹ ਨੇ ਜਿਹੜੇ ਸਫੈਦਿਆਂ ਨੂੰ ਪਟਾ ਰਹੇ ਨੇ, ਯਾਨੀ ਕਿ ਉਹਨਾਂ ਦੇ ਹੋ ਗਏ ਇਹ। ਇੱਥੇ ਬੋਲੀ ਹੋਈ ਸੀ। ਆਹ ਦੇਖੋ ਸਾਰੇ ਨੇ ਜਿਹੜੇ ਇਹ ਪੱਟਣ ਦਾ ਕੰਮ ਹੈ ਜਿਹੜਾ ਚੱਲ ਰਿਹਾ।
ਪਿੰਡ ਮੋਜੋਵਾਲ ਵਾਟਰ ਬਾਕਸ ਦੇ ਵਿੱਚ। ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮਹਾ ਹੋਣੇ ਤੇਰੇ ਨੂੰ 50 ਸਾਲ ਪੁਰਾਣੇ ਤਾਂ।
ਇਹ 45।
45 ਸਾਲ?
84, 85 ਬਣੀ ਹੋਈ ਹੈ ਸਕੀਮ ਇਹ।
83 ਚ।
84।
84, 85, ਆ ਦੇਖੋ, ਵਿੱਚ ਵਿੱਚ ਤਾਂ ਹੈਗੇ ਨੇ ਪੂਰੇ।
ਉਹ ਪਏ ਨੇ, ਦੇਖੀ, ਉਹ ਦੇਖ ਨਾ।
ਹਾਂ।
ਉਹ ਚੌਰਸ ਜਿਹੇ ਨਹੀਂ ਪਏ?
ਹਾਂ।
ਉਹ ਪਲੇਟਾਂ ਨੇ, ਉਹ ਹੁੰਦਾ ਜਦੋਂ ਬਣਾਉਂਦੇ ਨੇ ਨਾ, ਜਦੋਂ ਮਾਲ ਪਾਉਂਦੇ ਨੇ, ਉਹਦਾ ਉਹ ਸੈਂਪਲ ਰੱਖਦੇ।
ਲਿਖਿਆ ਹੋਇਆ ਤੇ?
ਸੈਂਪਲ, ਹਾਂ, ਉਹ ਸੈਂਪਲ ਹੁੰਦੇ ਨੇ ਉਹ।
ਦਿਖਾਈ।
ਜਦੋਂ ਵੀ ਮਾਲ ਪਾਉਂਦੇ ਨੇ।
ਆਜਾ ਦਿਖਾ ਸੈਂਪਲ, ਕਿਹੋ ਜਿਹਾ ਸੈਂਪਲ ਇਧਰ ਲਵੇ, ਆਜਾ ਦਿਖਾ।
ਟੈਂਕੀ ਬਣਦੀ ਆ।
ਤੇਰੇ ਲਵੇ ਵੀ ਸੈਂਪਲ ਹੋਊ ਕੋਈ। ਆਹ ਦੇਖ। ਇਸ ਤਰ੍ਹਾਂ ਕਿੱਥੇ ਲਿਖਿਆ ਹੋਇਆ ਹੈ? ਵੀ ਕਿੰਨੇ ਸਾਲ ਪੁਰਾਣੇ ਸਫੈਦੇ ਨੇ, ਵਿਖਾਉਂਦੇ ਆ ਤੁਹਾਨੂੰ। ਲਿਖਿਆ ਹੋਇਆ ਹੈ?
ਆਹ ਕਾਲਮ ਇੱਕ ਇਹ।
ਅੱਛਾ, ਕਾਲਮ।
ਇੱਕ 7/10/86।
1986 ਦਾ ਵੀ ਦੇਖ ਸਕਦੇ ਹੋ।
ਇਹ ਜਦੋਂ ਪਾਉਂਦੇ ਨੇ ਟੈਂਕੀ ਦਾ ਮਾਲ।
ਸਫੈਦੇ ਫਿਰ ਉਦੋਂ ਪਹਿਲਾਂ ਲੱਗੇ ਹੋਣੇ, ਕੋਦੀ?
ਉਦੋਂ ਪਹਿਲਾਂ ਲਾਤੇ ਹੋਣੇ ਸਫੈਦਾ, ਟੈਂਕੀ ਤਾਂ ਬਾਅਦ ਚ ਬਣੀ ਹੋਣੀ।
ਇਹ ਉਦੋਂ ਦੇ ਪਏ ਨੇ ਵੀ 1986 ਦੇ, ਦੇਖ ਸਕਦੇ ਹੋ।
ਉਦੋਂ ਦੇ ਨੇ, ਇਹਦੇ ਹੈ ਨਹੀਂ।
ਉਹ ਤੇ ਆ ਦੇਖੋ, 1986 ਦੇ ਚ ਟੈਂਕੀ ਬਣੀ ਹੈ।
ਪਏ ਨੇ ਵੀ ਸਹੀ ਨੇ। ਉਦੋਂ ਦੇ ਹੀ ਮਿਲਣਾ 85, 86 ਦੇ ਚ। ਟੈਂਕੀ ਤਾਂ ਬਾਅਦ ਚ ਬਣੀ, ਪਹਿਲਾਂ ਬੋਰ ਲੱਗ ਲਾ ਦੇਣਾ।
25 ਤੇ ਬੰਦਾ 40, ਹਾਂ, 45 ਸਾਲ ਦੇ ਸਫੈਦੇ ਹੋ ਗਏ ਇਹ।
ਹਾਂ, ਹੈਗੇ ਨੇ, ਇੰਨੇ ਕੁ ਸਫੈਦੇ ਹੈਗੇ ਨੇ।
ਬਿਲਕੁਲ ਜੀ।
ਉਹ ਤਾਂ ਯਾਰ ਕੱਲ੍ਹ ਦੋ ਦਿਨਾਂ ਚ ਉਹ ਵੱਢਿਆ, ਕੱਲ੍ਹ ਦੇ ਲੱਗੇ ਨੇ ਅੱਜ।
ਇੱਕ ਸਫੈਦਾ ਦੋ ਦਿਨਾਂ ਚ?
ਪੰਜ ਡਿੱਗਦੇ ਤੇ ਅੱਜ ਕੱਲਾ ਡਿੱਗਿਆ, ਕੱਲ੍ਹ ਦੇ ਲੱਗੇ ਹੋਏ ਨੇ ਇਹਨੂੰ।
ਦੋ ਦਿਨਾਂ ਚ ਕੱਲਾ ਡਿੱਗਿਆ।
ਹਾਂ, ਸਫੈਦਾ ਵੀ ਦੇਖ ਫਿਰ।
ਕਿੱਡਾ ਵੱਡਾ ਹੈ ਨਾ।
ਹੈਂ, ਭਾਵੇਂ ਉਹ ਟਰੈਕਟਰ ਵਾਲਾ ਮਰ ਗਿਆ ਬਈ।
ਟਰੈਕਟਰ ਵਾਲਾ ਬਚ ਗਿਆ। ਦੋ ਦਿਨਾਂ ਚ ਕੱਲਾ ਸਫੈਦਾ ਡਿੱਗਿਆ ਜੀ। ਕਿੰਨੇ ਬੰਦਿਆਂ ਤੋਂ?
ਹੋਣਗੇ 8-10 ਬੰਦੇ।
10 ਬੰਦਿਆਂ ਤੋਂ ਦੋ ਦਿਨਾਂ ਚ ਕੱਲਾ ਸਫੈਦਾ ਪੱਟਿਆ ਗਿਆ।
ਕੱਲ੍ਹ ਦੇ ਲੱਗੇ ਨੇ, ਅੱਜ 3 ਵਜੇ।
ਉਹ ਦੇਖ ਲਓ ਵੀ ਉੱਥੋਂ ਲੈ ਕੇ ਆਹ ਦੇਖ ਲਓ।
ਉਹਦਾ ਭੈਣ ਚੋ ਉਹਦਾ।
100 ਫੁੱਟ ਤੋਂ ਉੱਪਰ ਹੈ।
ਹਾਂ, 100 ਫੁੱਟ ਤੋਂ ਉੱਪਰ ਹੋਣਾ।
100 ਫੁੱਟ ਤੋਂ ਉੱਪਰ ਦਾ ਸਫੈਦਾ ਵੀ ਇਹ ਦੋ ਦਿਨਾਂ ਚ ਪੱਟਿਆ ਗਿਆ।
ਉਹ ਸੰਗੜਾਂ ਦੀਆਂ, ਸਾਨੂੰ ਤਾਂ ਬੋਰ ਦਾ ਡਰ ਸੀ ਵੀ ਕਿਤੇ ਉੱਧਰ ਨੂੰ ਨਾ ਵਗ ਜੇ।
ਕਿਧਰੇ ਵੀ ਜਾ ਸਕਦਾ, ਜੇ ਇੱਧਰ ਆ ਜਾਂਦਾ ਵਾਟਰ ਬਾਕਸ ਨੂੰ ਕੀ ਛੱਡਦਾ।
ਉਹ ਇੱਕ ਡਾਹਣੀ ਉਹਦੇ ਨਾਲ ਲੱਗ ਗਈ, ਉਹ ਦੇਖੋ, ਪਰਾਂ ਨਹੀਂ ਇਹ ਤੋਂ।
ਅੱਛਾ, ਹਾਂ, ਉਹ ਇਹ ਗੱਲ ਪੱਕੀ ਆ ਓਏ। ਇੱਕ ਡਾਹਣੀ ਨੇ ਦੇਖੋ ਆ ਮਾਰਿਆ ਉਹ ਪੱਟ ਕੇ, ਉਹ ਦੇਖੋ, ਇੱਕ ਡਾਹਣੀ ਨਾਲ ਲੱਗੀ ਸੀਗੀ ਮਾੜੀ ਜਿਹੀ, ਆ ਦੇਖ। ਆ ਮਾਰਿਆ ਲਾ ਕੇ ਦੋਏ ਪਾ, ਉਹ ਫਸੀ ਵੀ ਪਈ ਐ ਤਾਂ ਡਾਹਣੀ।
ਇਹ ਇੱਕ ਪਾਸੇ ਤਿੰਨ ਚਾਰ ਸਹੀ ਹੈ।
ਇਹ ਤਾਂ ਜੇ ਮਾੜਾ ਜਿਹਾ ਵੀ ਵੱਜਿਆ ਤਾਂ ਤੋਂ ਪਾਈਏ ਕਿਤੇ ਉਹ ਮਾਰ ਦੂ ਪਰਾਂ ਰਹਿ। ਉਹ ਦੇਖੋ ਲਮਕਿਆ ਵੀ ਪਿਆ, ਉਹ ਦੇਖੋ, ਉਹਦੇ ਲਮਕਿਆ ਵੀ ਪਿਆ।
ਆਹ ਡਿੱਗਦੇ ਨੇ, ਪਹਿਲਾਂ ਵੀ ਡਿੱਗਦੇ ਨੇ।
ਫਿਰ ਉਰੇ ਕਿਉਂ ਖੜੇ ਆਪਾਂ? ਗਲਤ ਖੜੇ ਆਂ।
ਡਿੱਗਦੇ ਨੇ, ਆਹ ਦੇਖ, ਪਹਿਲਾਂ ਵੀ ਡਿੱਗਦੇ ਨੇ ਬਈ, ਆਹ ਦੇਖ, ਆਹੀ ਆ ਦੇਖ, ਆਹ ਕਿੰਨਾ ਪਿਆ ਮਲਬਾ ਦੇਖੀ।
ਆਹ ਦੇਖ।
ਆਹ ਦੇਖੀ।
ਜੇ ਕਿਤੇ ਆ ਸਫੈਦਾ ਵੱਜਦਾ ਇਹ ਚ।
ਆਹ ਦੇਖ, ਆਹ ਮਲਬਾ।
ਇਹ ਸਾਰੀ ਡਿੱਗਿਆ ਹੋਇਆ ਜੇ ਇੱਧਰ ਆ ਜਾ।
ਧਰਤੀ ਹਿੱਲੀ ਆ ਜਦੋਂ ਡਿੱਗਿਆ ਇਹ।
ਧਰਤੀ ਤਾਂ ਹੱਲੂਗੀ।
ਹੈਂ, ਜਿਵੇਂ ਭੈਣ ਚੋ ਭੁਚਾਲ ਆਉਂਦਾ ਹੁੰਦਾ, ਹੈਂ।
ਫੇਰ
ਬਹੁਤ ਵੱਡਾ ਜੁਗਾੜ ਸੀ ਤਾਂ ਬਾਈਆਂ ਨੇ ਡਿੱਗ ਗਿਆ ਹਿਸਾਬ ਨਾਲ, ਤਰੀਕੇ ਨਾਲ।
ਸਾਰਾ ਜ਼ੋਰ ਲੱਗ ਗਿਆ।
ਜ਼ੋਰ ਸਾਰਾ ਲੱਗ ਗਿਆ, ਇਹ 'ਚ ਕੋਈ ਸ਼ੱਕ ਨਹੀਂ। ਜ਼ੋਰ ਸਾਰਾ ਲੱਗ ਗਿਆ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਤਰੀਕੇ ਨਾਲ ਡਿੱਗ ਗਿਆ ਵਿਚਾਰੇ ਨੇ। ਆਹ ਤਾਂ ਬਾਈ ਆ ਇਹਦੇ ਵਿਚਾਰੇ ਦੇ ਸੱਟੇ ਲੱਗੀ, ਟਰੈਕਟਰ ਹੀ ਚਲਾ ਰਿਹਾ ਸੀ।
ਅੱਛਾ।
ਥੱਲੇ ਆ ਗਏ ਟਰੈਕਟਰ ਭੈਣ ਦੇ, ਇਹ ਚ ਫਸ ਗਈ ਉਹ ਭੈਣ ਦੀ ਪੱਟੀ ਜੀ।
ਜੇ ਕਿਤੇ ਵਾਟਰ ਬਾਕਸ ਕੰਨੀ ਡਿੱਗ ਜਾਂਦਾ ਇਹ ਫੇਰ?
ਦੇਖੋ ਫਿਰ ਕੀ ਬਣਦਾ ਉਹਦਾ, ਹੁਣ ਪ੍ਰਮਾਤਮਾ ਜਾਣਦਾ। ਜੇ ਨਹੀਂ ਫੜੀ ਗਈ ਕਿਸੇ ਤੋਂ।
ਜੇ ਖਤਰਨਾਕ ਹੈ।
ਜੇ ਖਤਰਨਾਕ ਹੈ ਨਾ, ਜੇ ਨਹੀਂ ਫੜੀ ਜਾਂਦੀ ਹਨਾ।